Welcome to Mechuka. ਆ ਲੋ ਜੀ, ਟਰੈਕ ਆਪਣਾ ਸ਼ੁਰੂ ਹੋ ਗਿਆ। ਬਹੁਤ ਸੋਹਣਾ ਤੇ ਸਾਫ਼ ਟਰੈਕ ਆ, ਆਲੇ ਦੁਆਲੇ ਘਾਹ ਹੀ ਘਾਹ, ਸੁੱਖਾ ਹੀ ਸੁੱਖਾ ਲੱਗਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਦੀ Dream Destination Menchuka ਦੇ ਵਿੱਚ ਆਪਾਂ ਪਹੁੰਚ ਗਏ ਹਾਂ ਜੀ। 1800 ਮੀਟਰ ਦੀ ਹਾਈਟ ਆ, ਰਾਤ ਪਹੁੰਚੇ ਆ 16 ਘੰਟੇ ਦਾ ਸਫ਼ਰ ਤੈਅ ਕਰਕੇ। ਤੇ ਗੁਰੂ ਨਾਨਕ ਦੇਵ ਜੀ ਵੀ ਇਸ ਧਰਤੀ ਦੇ ਉੱਤੇ ਆਏ ਸੀ। ਬਹੁਤ ਇੱਥੇ ਸੋਹਣਾ ਗੁਰੂ ਘਰ ਬਣਿਆ ਹੋਇਆ, ਜਿਹੜਾ ਕਿ 99% ਲੋਕਾਂ ਨੇ ਨਹੀਂ ਸ਼ਾਇਦ ਉਸ ਬਾਰੇ ਸੁਣਿਆ ਹੋਣਾ ਜਾਂ ਦਰਸ਼ਨ ਕੀਤੇ ਹੋਣਗੇ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਉਸ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ, ਇਤਿਹਾਸ ਬਾਰੇ ਦੱਸਾਂਗੇ। ਫਿਲਹਾਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਮੇਚੂਕਾ ਸ਼ਹਿਰ ਘੁਮਾਉਣੇ ਆ। ਇੰਨਾ ਸੋਹਣਾ ਸ਼ਹਿਰ ਆ ਨਾ ਯਾਰ ਇਹ, ਤੇ ਇੰਨੀ ਸੋਹਣੀ ਇਹਦੀ ਬਿਊਟੀ ਆ, ਮੈਨੂੰ ਇਹੀ ਨਹੀਂ ਪਤਾ ਲੱਗ ਰਿਹਾ ਮੈਂ ਸ਼ੁਰੂ ਕਿਹੜੇ ਪਾਸਿਓਂ ਕਰਾਂ, ਵੀ ਕਿਹੜਾ ਪਾਸਾ ਤੁਹਾਨੂੰ ਦਿਖਾਵਾਂ ਤੇ ਕਿਹੜਾ ਪਾਸਾ ਤੁਹਾਨੂੰ ਛੱਡਾਂ, ਕਿਉਂਕਿ ਜਦੋਂ ਕੋਈ ਬਾਹਲੀ ਵਧੀਆ ਲੋਕੇਸ਼ਨ ਤੇ ਜਗ੍ਹਾ ਤੇ ਪਹੁੰਚ ਜਾਂਦੇ ਆ ਨਾ, ਉਹਦਾ ਸਿਰਾ ਨਹੀਂ ਲੱਭਦਾ ਵੀ ਕਿੱਥੋਂ ਸ਼ੁਰੂ ਕਰੀਏ। ਜਿੱਧਰ ਨੂੰ ਦੇਖਦੇ ਆ ਉੱਧਰਲੇ ਪਾਸੇ ਬਿਊਟੀ ਆ ਯਾਰ। ਇੰਨਾ ਸੋਹਣਾ ਮੌਸਮ ਹੈ ਇੱਥੋਂ ਦਾ। ਰਾਤ ਠੰਡ ਸੀ, ਕੰਬਲ ਲੈ ਕੇ ਪਏ ਆ, ਪੱਖੇ ਪੁੱਖੇ ਇੱਥੇ ਹੋਟਲਾਂ ਦੇ ਵਿੱਚ ਹੈ ਨਹੀਂ। ਸਵੇਰੇ ਜਮਾਂ ਤਿੱਖੀ ਤਿੱਖੀ ਮਿੱਠੀ ਮਿੱਠੀ ਧੁੱਪ ਲੱਗੀ ਹੋਈ ਆ। ਚਾਹੇ ਪੂਰੀ ਤਿੱਖੀ ਧੁੱਪ ਆ, ਪਰ ਇਹ ਚੁੱਭ ਨਹੀਂ ਰਹੀ, ਸਵਾਦ ਆ ਰਿਹਾ, ਠੰਡੀ ਠੰਡੀ ਹਵਾ ਵੱਜ ਰਹੀ ਆ। ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਇੱਧਰਲੇ ਪਾਸੇ ਸਾਹਮਣੇ ਆਪਣਾ ਹੋਮ ਸਟੇ ਆ। ਮੈਂ ਥੋੜ੍ਹਾ ਜਿਹਾ ਤਾਹਾਂ ਨੂੰ ਚੜ੍ਹ ਕੇ ਆਇਆ ਸੀ, ਮੈਂ ਕਿਹਾ ਤੁਹਾਨੂੰ ਇਹ ਪਹਾੜ ਦਿਖੂਗਾ, ਮੇਚੂਕਾ ਸ਼ਹਿਰ ਦਾ ਵਿਊ ਦਿਖੂਗਾ। ਮੇਚੂਕਾ ਇਹਦਾ ਨਵਾਂ ਨਾਮ ਆ, ਅਸਲ ਦੇ ਵਿੱਚ ਪੁਰਾਣਾ ਨਾਮ ਇਹਦਾ ਹੈਗਾ ਜੀ ਮੈਂਚੂਕਾ। ਜਿਹੜਾ ਉਹ ਸਾਹਮਣੇ ਪਹਾੜ ਆ ਨਾ, ਇੱਥੇ ਲਿਖਿਆ ਹੋਇਆ, ਅੱਖਰ ਲਿਖੇ ਹੋਏ ਨੇ ਉਹਦੇ MENCHUKA, Menchuka. Menchuka ਦਾ, ਮੈਨ ਦਾ ਮਤਲਬ ਕਹਿੰਦੇ ਨੇ ਦਵਾਈ ਹੁੰਦਾ, ਚੂ ਦਾ ਮਤਲਬ ਇਹ ਪਾਣੀ ਨੂੰ ਕਹਿੰਦੇ ਸੀ, ਤੇ ਕਾ ਦਾ ਮਤਲਬ ਕਹਿੰਦੇ ਬਰਫ਼ ਹੁੰਦਾ। ਇੱਥੋਂ ਦਾ ਜਿਹੜਾ ਪਾਣੀ ਆ ਨਾ, ਬਰਫ਼ ਵਰਗਾ ਜਿਹੜਾ ਪਾਣੀ ਆ, ਉਹ ਦਵਾਈ ਦਾ ਕੰਮ ਕਰਦਾ। ਮੈਂ ਵੀ ਸਵੇਰੇ ਵੈਸੇ ਠੰਡੇ ਪਾਣੀ ਨਾਲ ਨਹਾ ਕੇ ਆਇਆ, ਸਵਾਦ ਬਹੁਤ ਆਇਆ। ਆਹ ਸਾਹਮਣੇ ਤੁਸੀਂ ਬਿਊਟੀ ਦੇਖੋ ਯਾਰ ਪਹਾੜਾਂ ਵਾਲੀ, ਠੀਕ ਆ, ਜਿਵੇਂ ਲਾਨ ਨਹੀਂ ਲਾਇਆ ਹੁੰਦਾ ਘਰੇ, ਲਾਨ ਜਿਹਨੂੰ ਆਪਾਂ ਕਹਿ ਦਿੰਦੇ, ਘਾਹ ਕੱਟ ਕੇ ਲਾਇਆ ਹੁੰਦਾ, ਐਵੇਂ ਦੇ ਪਹਾੜ ਲੱਗ ਰਹੇ ਨੇ। ਉਹਦੇ ਪਿਛਲੇ ਪਾਸੇ ਜਿਹੜੇ ਵੀ ਪਹਾੜ ਨੇ, ਉਹ ਗੂੜ੍ਹੇ ਕਾਲੇ ਲੱਗ ਰਹੇ ਨੇ, ਅਸਲ ਦੇ ਵਿੱਚ ਉਹ ਦਰਖਤ ਬਾਹਲਾ ਲੱਗਿਆ ਹੋਇਆ। ਇੱਧਰਲੇ ਪਾਸੇ ਤਿੱਬਤ ਆ ਜੀ, ਚਾਈਨਾ ਬਾਰਡਰ ਆ, 40 ਕਿਲੋਮੀਟਰ ਦੇ ਨੇੜੇ ਤੇੜੇ।
ਤੇ ਬੱਦਲ ਦੇਖੋ ਯਾਰ, ਜਮਾਂ ਰੂੰ ਵਰਗੇ ਲੱਗ ਰਹੇ ਨੇ। ਜਮਾਂ ਚੁੱਪ ਚਾਂਦ ਆ, ਸ਼ਾਂਤੀ ਆ ਤੇ 6000 ਤੋਂ ਪਲੱਸ ਇੱਥੇ ਲੋਕ ਰਹਿੰਦੇ ਨੇ। ਆ ਸਾਰੇ ਘਰ ਜਿੰਨੇ ਵੀ ਬਣੇ ਹੋਏ ਨੇ ਨਾ, ਇਹ ਲੱਕੜ ਦੇ ਬਣੇ ਹੋਏ ਨੇ। ਇਹਨਾਂ ਤੇ ਟੀਨ ਪਾਇਆ ਹੋਇਆ ਉੱਪਰ, ਕਿਉਂਕਿ ਇੱਥੇ ਮੀਂਹ ਮੂੰਹ ਵੱਡੇ ਲੈਵਲ ਤੇ ਪੈਂਦਾ ਤੇ ਫਰਵਰੀ ਦੇ ਵਿੱਚ, ਜਨਵਰੀ ਦੇ ਐਂਡ ਦੇ ਵਿੱਚ ਤੇ ਫਰਵਰੀ ਦੇ ਵਿੱਚ ਇੱਥੇ ਬਰਫ਼ ਪੈ ਜਾਂਦੀ ਆ। ਆਹ ਦੇਖੋ, ਐਵੇਂ ਰੇਹੜੀਆਂ ਤੇ ਲੈ ਕੇ ਆਉਂਦੇ ਨੇ ਸਿਲੰਡਰ। ਪੂਰੇ ਅਰੁਣਾਚਲ ਦੇ ਵਿੱਚ ਨਾ 80% ਜੰਗਲ ਆ ਤੇ ਉਹਦੇ ਵਿੱਚੋਂ ਘੱਟੋ ਘੱਟ 40% ਥਾਵਾਂ ਜਿਹੜੀਆਂ ਅਨਟੱਚ ਨੇ, ਮਤਲਬ ਬਹੁਤ ਘੱਟ ਲੋਕ ਜਾਂਦੇ ਨੇ ਜਾਂ ਫਿਰ ਉੱਥੇ ਪਹੁੰਚਣਾ ਮੁਸ਼ਕਲ ਆ। ਹੁਣ ਤਾਂ ਚਲੋ ਮੇਚੂਕਾ ਵਾਲੇ ਪਾਸੇ ਵੀ ਵਧੀਆ ਲੈਵਲ ਤੇ ਟੂਰਿਸਟ ਆਉਣ ਲੱਗ ਗਿਆ। ਤੇ ਅਸਲ ਦੇ ਵਿੱਚ Menchuka ਇੱਕ ਵੈਲੀ ਦਾ ਨਾਮ ਆ ਜੀ। ਇਹਦੇ ਨੇੜੇ ਤੇੜੇ ਹੋਰ ਬਹੁਤ ਛੋਟੇ ਛੋਟੇ ਪਿੰਡ ਵਸੇ ਹੋਏ ਨੇ। ਜਿਹੜਾ ਸਭ ਤੋਂ ਫੇਮਸ ਪਿੰਡ ਹੈ ਇਹਨਾਂ ਦਾ, ਉਹਦਾ ਨਾਮ ਹੈਗਾ ਜੀ ਡੋਜ਼ਲਿੰਗ। ਪਿੱਛੇ ਸਾਈਨ ਬੋਰਡ ਲੱਗਿਆ ਹੋਇਆ, ਉਹਦੇ ਉੱਤੇ ਕੱਲੀ ਕੱਲੀ ਚੀਜ਼ ਲਿਖੀ ਹੋਈ ਆ। ਫੈਸਿਲਿਟੀ ਇੱਥੇ ਪੂਰੀ ਆ ਯਾਰ, ਪੈਟਰੋਲ ਪੰਪ ਵੀ ਹੈਗੇ ਨੇ। ਰਹਿਣ ਸਹਿਣ ਦਾ ਤਾਂ ਤੁਹਾਨੂੰ ਪਤਾ ਹੀ ਆ ਫਿਰ ਕੀ ਮਾਹੌਲ ਆ। ਇੱਥੇ ਥਾਂ ਥਾਂ ਦੇ ਉੱਤੇ ਹੋਮ ਸਟੇ ਨੇ। ਘੁੰਮ ਕੇ ਨਾ ਇੱਥੇ ਫੀਲ ਤਵਾਂਗ ਵਾਲਾ ਹੀ ਆਉਂਦਾ, ਪਰ ਤਵਾਂਗ ਤੇ Menchuka ਦੇ ਵਿੱਚ ਫਰਕ ਇਹ ਆ ਵੀ ਤਵਾਂਗ ਦੇ ਵਿੱਚ ਥੋੜ੍ਹਾ ਜਿਹਾ ਤੁਹਾਨੂੰ ਐਲਟੀਟਿਊਡ ਜ਼ਿਆਦਾ ਦੇਖਣ ਨੂੰ ਮਿਲ ਜੂਗਾ, ਹਾਈ ਐਲਟੀਟਿਊਡ ਦਾ ਐਕਸਪੀਰੀਅੰਸ ਹੋ ਜੂਗਾ। ਇੱਥੇ ਐਲਟੀਟਿਊਡ ਬਹੁਤ ਘੱਟ ਆ, 1800 ਮੀਟਰ ਦਾ ਐਲਟੀਟਿਊਡ ਆ, ਪਰ ਜਿਹੜੀ ਆ ਸਾਹਮਣੇ ਆਲੇ ਦੁਆਲੇ ਪਹਾੜਾਂ ਤੇ ਗ੍ਰੀਨਰੀ ਆ ਨਾ, ਤਵਾਂਗ ਦੇ ਵਿੱਚ ਆਹ ਕੁਝ ਦੇਖਣ ਨੂੰ ਨਹੀਂ ਮਿਲਦੀ। ਉੱਥੇ ਬਸ ਤੁਹਾਨੂੰ ਬਾਰਡਰ ਏਰੀਆ ਦਾ ਐਕਸਪੀਰੀਅੰਸ ਮਿਲ ਜੂਗਾ ਵੀ ਤੁਸੀਂ ਚਾਈਨਾ ਬਾਰਡਰ ਦੇਖਣ ਜਾਣਾ ਜਾਂ ਹੋਰ। ਇਧਰਲੇ ਪਾਸੇ ਤੁਹਾਨੂੰ ਚਾਈਨਾ ਬਾਰਡਰ ਦੇਖਣ ਵਾਸਤੇ ਥੋੜ੍ਹੇ ਜਿਹੇ ਪਾਪੜ ਵੇਲਣੇ ਪੈਣਗੇ, ਪਰ ਵੈਸੇ 90% ਲੋਕ ਜਾਂਦੇ ਨਹੀਂ ਉਧਰਲੇ ਪਾਸੇ ਨੂੰ, ਹਨਾ। ਧੁੱਪ ਬਹੁਤ ਸੋਹਣੀ ਲੱਗੀ ਹੋਈ ਹੈ ਯਾਰ। ਇੱਥੇ 90% ਲੋਕਾਂ ਦੇ ਘਰ ਜਿਹੜੇ ਬਣੇ ਹੋਏ ਨੇ, ਉਹ ਪਾਈਨ ਟਰੀ ਤੋਂ ਬਣੇ ਹੋਏ ਨੇ। ਪਾਈਨ ਟਰੀ ਦੀ ਜਿਹੜੀ ਉਮਰ ਹੁੰਦੀ ਆ ਨਾ, ਉਹ ਘੱਟੋ ਘੱਟ 100 ਸਾਲ ਦੇ ਨੇੜੇ ਤੇੜੇ ਹੁੰਦੀ ਆ। ਉਸ ਤੋਂ ਵੱਧ ਵੀ ਕੱਟ ਜਾਂਦਾ ਉਹ, ਪਰ ਕਹਿੰਦੇ ਲੱਕੜ ਨੂੰ ਪਾਣੀ ਨਹੀਂ ਲੱਗਣਾ ਚਾਹੀਦਾ। ਇਹਨਾਂ ਦੀ ਜਿਹੜੀ ਪਾਈਨ ਟਰੀ ਆ, ਇਹ ਜਾਂ ਤਾਂ ਸਰਕਾਰ ਵਾਲੇ ਜਿਹੜੇ ਇੱਥੇ ਜੰਗਲ ਨੇ ਉਹਨਾਂ ਤੋਂ ਖਰੀਦਦੇ ਨੇ, ਜਾਂ ਆਪਦੀ ਕਮਿਊਨਿਟੀ ਦੇ ਜੰਗਲ ਵੀ ਹੈਗੇ ਨੇ, ਉੱਥੋਂ ਵੀ ਖਰੀਦ ਲੈਂਦੇ ਨੇ। ਉਹ ਥਾਂ ਤੋਂ ਖਰੀਦੀ ਹੋਈ ਲੱਕੜ, ਆਪਦੀ ਕਮਿਊਨਿਟੀ ਤੋਂ ਖਰੀਦੀ ਹੋਈ ਲੱਕੜ ਸਰਕਾਰ ਨਾਲੋਂ ਜਿਹੜੀ ਲੱਕੜ ਮਿਲਦੀ ਆ, ਉਹਦੇ ਨਾਲੋਂ ਸਸਤੀ ਹੁੰਦੀ ਆ। ਤੇ ਜਿਹੜਾ ਸੀਮੈਂਟ ਵਾਲਾ ਘਰ ਬਣਿਆ ਹੁੰਦਾ, ਉਹਦੇ ਨਾਲੋਂ ਇਹਦੀ ਦੋ ਗੁਣਾ ਲਾਈਫ ਜ਼ਿਆਦਾ ਹੁੰਦੀ ਆ। ਸੀਮੈਂਟ ਵਾਲੇ ਘਰ ਦਾ ਤਾਂ ਫਿਰ ਵੀ ਡਿਜ਼ਾਈਨ ਜਿਹਾ ਇੱਕ ਤਰ੍ਹਾਂ ਦਾ ਪੁਰਾਣਾ ਲੱਗਣ ਲੱਗ ਜਾਂਦਾ 50 ਸਾਲਾਂ ਬਾਅਦ। ਇਹ ਲੱਕੜ ਨਾਲ ਬਣਾਏ ਹੋਏ ਘਰ ਨਵੇਂ ਦੇ ਨਵੇਂ ਪਏ ਰਹਿੰਦੇ ਨੇ। ਉੱਪਰ ਰੰਗ ਕਰ ਦਿੰਦੇ ਨੇ, ਪਾਲਿਸ਼ ਮਾਰ ਦਿੰਦੇ ਨੇ ਲੱਕੜ ਨੂੰ, ਹਨਾ। ਤੇ 100 ਸਾਲ ਉਮਰ ਵੀ ਬਹੁਤ ਹੁੰਦੀ ਆ। ਆਪ ਹੀ ਤਿਆਰ ਕਰਦੇ ਨੇ ਇਹ। ਇਸ ਲੱਕੜ ਨੂੰ ਪਾਣੀ ਨਹੀਂ ਲੱਗਣਾ ਚਾਹੀਦਾ, ਤਾਂ ਕਰਕੇ ਇਹਨਾਂ ਨੇ ਛੱਤਾਂ ਦੇ ਉੱਤੇ ਟੀਨ ਪਾਈ ਹੋਈ ਆ। ਟੀਨ ਨਾਲ ਫਿਰ ਮੀਂਹ ਵਾਲਾ ਪਾਣੀ ਸਾਈਡ ਤੇ ਜਾ ਕੇ ਡਿੱਗਦਾ, ਬਰਫ਼ ਪੈਂਦੀ ਆ, ਫਿਰ ਬਰਫ਼ ਵੀ ਨਹੀਂ ਲੱਗਦੀ ਇਹਨਾਂ ਨੂੰ। ਮੋਮੋਜ਼ ਖਾਣ ਵਾਸਤੇ ਨਿਕਲੇ ਸੀ ਘਰੋਂ ਤੇ ਕਿਤੇ ਵੀ ਮਿਲੇ ਨਹੀਂ ਹੈਗੇ। ਆ ਹੁਣ ਇੱਕ ਨਿੱਕਾ ਰੈਸਟੋਰੈਂਟ ਮਿਲਿਆ। ਮੋਮੋ ਹੈਗੇ ਤਾਂ ਹੈਗੇ ਨੇ, ਪਰ ਉਹ ਨਾਨ ਵੈਜ ਮੋਮੋ ਸੀ। ਇਹ ਹੁਣ ਨਿੱਕਾ ਜਿਹਾ ਰੈਸਟੋਰੈਂਟ ਮਿਲਿਆ, ਇਹਨਾਂ ਕੋਲ ਵੈਸੇ ਵੀ ਨਹੀਂ ਹੈਗੇ। ਤੇ ਮੈਂ ਕਿਹਾ ਚਲੋ ਫਿਰ ਨਿਊਡਲ ਜਾਂ ਚੌਮਿਨ ਖਾ ਲੈਂਦੇ ਹਾਂ, ਕਿਉਂਕਿ ਸਵੇਰੇ ਬ੍ਰੇਕਫਾਸਟ ਨਹੀਂ ਕੀਤਾ, ਚਾਹ ਪੀ ਕੇ ਇਕੱਲੀ ਮੈਂ ਆ ਗਿਆ ਸੀ। ਇੱਥੋਂ ਦੇ ਲੋਕ ਨਾ ਵਪਾਰ ਕਰਦੇ ਹੁੰਦੇ ਸੀ ਪੁਰਾਣੇ ਟਾਈਮਾਂ ਦੇ ਵਿੱਚ ਤਿੱਬਤ ਦੇ ਨਾਲ, ਕਿਉਂਕਿ ਇਹਨਾਂ ਨੂੰ ਤਿੱਬਤ ਪਹੁੰਚਣ ਤੇ ਸਿਰਫ 3 ਦਿਨ ਲੱਗਦੇ ਸੀ। ਉੱਥੋਂ ਮੇਨ ਜਿਹੜੀ ਡਿਮਾਂਡ ਹੁੰਦੀ ਸੀ ਇਹਨਾਂ ਦੀ, ਸਾਲਟ ਦੀ ਹੁੰਦੀ ਸੀ। ਤਿੱਬਤ ਦੇ ਵਿੱਚ ਰੌਕ ਸਾਲਟ ਬਹੁਤ ਜ਼ਿਆਦੇ ਆ। ਇਹ ਉੱਧਰੋਂ ਨੂਨ ਲੈ ਕੇ, ਹੋਰ ਮਤਲਬ ਹੱਥ ਨਾਲ ਬਣਨ ਵਾਲੀਆਂ ਚੀਜ਼ਾਂ, ਜੈਕਟਾਂ ਜੂਕਟਾਂ ਲੈ ਕੇ ਵਾਪਸ ਮੁੜ ਆਉਂਦੇ ਹੁੰਦੇ ਸੀ ਇੰਡੀਆ 'ਚ, ਇੱਥੇ Mechuka ਦੇ ਵਿੱਚ। ਤੇ 1962 ਦੇ ਵਿੱਚ ਤੁਹਾਨੂੰ ਪਤਾ ਕਿ ਚਾਈਨੀਜ਼ ਆਰਮੀ ਸੀ ਜਿਹੜੀ, ਇਸ ਥਾਂ ਦੇ ਉੱਤੇ ਉਹਨੇ ਕਬਜ਼ਾ ਕਰ ਲਿਆ ਸੀ। ਬਹੁਤ ਮਹੀਨਿਆਂ ਤੱਕ ਇਹ ਥਾਂ Mechuka ਚਾਈਨਾ ਦੇ ਅੰਡਰ ਰਿਹਾ। ਬਾਅਦ ਚੋਂ ਉਹ ਆਪਣੇ ਆਪ ਛੱਡ ਕੇ ਵੀ ਚਲੇ ਗਏ ਨੇ। 1962 ਤੋਂ ਪਹਿਲਾਂ 1959 ਦੇ ਵਿੱਚ ਤਿੱਬਤ 'ਤੇ ਕਬਜ਼ਾ ਕਰ ਲਿਆ ਸੀ ਚਾਈਨਾ ਨੇ। ਜਦੋਂ ਤਿੱਬਤ 'ਤੇ ਕਬਜ਼ਾ ਕਰ ਲਿਆ ਚਾਈਨਾ ਨੇ, ਤਾਂ ਤਿੱਬਤ ਨਾਲ ਇੱਥੋਂ ਦੇ ਲੋਕਾਂ ਦਾ ਵਪਾਰ ਬੰਦ ਹੋ ਗਿਆ, ਬਾਰਡਰ ਦੀ ਰਿਸਟ੍ਰਿਕਸ਼ਨ ਹੋ ਗਈ। ਜਦੋਂ ਵਪਾਰ ਬੰਦ ਹੋ ਗਿਆ, ਫਿਰ ਇਹਨਾਂ ਨੂੰ ਵਪਾਰ ਕਰਨ ਵਾਸਤੇ ਪਿਛਲੇ ਪਾਸਿਓਂ ਚੀਜ਼ਾਂ ਲੈ ਕੇ ਆਉਣੀਆਂ ਪੈਂਦੀਆਂ ਸੀ, ਆਲੋ ਤੋਂ, ਅਲੋਂਗ ਤੋਂ, ਜਿੱਥੋਂ ਆਪਾਂ ਹੋ ਕੇ ਆਏ ਹਾਂ। ਇਹ ਕਹਿੰਦੇ ਨੇ ਵੀ ਤਿੱਬਤ ਸਾਨੂੰ ਪਹੁੰਚਣ ਤੇ, ਵਪਾਰ ਕਰਕੇ ਮੁੜਨ ਤੇ, ਉੱਥੋਂ ਦਾ ਸਾਰਾ ਸਮਾਨ ਜਿੰਨਾ ਸਾਨੂੰ ਲੋੜ ਹੁੰਦੀ ਸੀ ਲੈ ਕੇ ਵਾਪਸ ਇੱਥੇ ਆਉਣ ਤੇ ਸਾਨੂੰ 6 ਦਿਨ ਲੱਗਦੇ ਸੀ। 3 ਦਿਨਾਂ 'ਚ ਅਸੀਂ ਪਹੁੰਚ ਜਾਂਦੇ ਸੀ, ਇੱਕ ਦਿਨਾਂ ਦੇ ਵਿੱਚ ਅਸੀਂ ਸਮਾਨ ਲੈ ਜਾਂਦੇ ਤੇ ਦੂਜੇ 2 ਦਿਨਾਂ ਦੇ ਵਿੱਚ ਅਸੀਂ ਵਾਪਸ ਮੁੜ ਆਉਂਦੇ ਸੀ। ਤੇ ਪਰ ਕਹਿੰਦੇ ਜਦੋਂ ਵਪਾਰ ਬੰਦ ਹੋਇਆ ਤਿੱਬਤ ਦੇ ਨਾਲ, ਤਾਂ ਫਿਰ ਇਹ ਵਪਾਰ ਜਾਂ ਸਮਾਨ ਲੈ ਕੇ ਆਉਂਦੇ ਸੀ ਅਲੋਂਗ ਤੋਂ। ਅਲੋਂਗ ਪਹੁੰਚਣ ਤੇ ਇਹਨਾਂ ਨੂੰ ਲੱਗਦੇ ਸੀ 13 ਦਿਨ, ਹਨਾ। ਆਪਾਂ ਵੀ ਅਲੋਂਗ ਹੋ ਕੇ ਹੀ ਆਏ ਆ, ਆਪਣਾ ਸਾਰਾ ਦਿਨ ਲੱਗ ਗਿਆ ਮੋਟਰਸਾਈਕਲ ਤੇ। ਇਹ ਉਹ ਟਾਈਮਾਂ ਦੇ ਵਿੱਚ ਤੁਰ ਕੇ ਜਾਂਦੇ ਹੁੰਦੇ ਸੀ, ਪਹਾੜ ਕ੍ਰਾਸ ਕਰਕੇ ਜਾਂਦੇ ਸੀ। 13 ਦਿਨ ਪਹੁੰਚਣ ਪਹੁੰਚਣ ਤੇ ਲੱਗਦੇ ਸੀ, ਮੁੜਨ ਦੇ 26 ਦਿਨ, ਮਤਲਬ ਇੱਕ ਮਹੀਨੇ ਦੇ ਵਿੱਚ ਉਹ ਸਮਾਨ ਲੈ ਕੇ ਮੁੜਦੇ ਸੀ, ਜਿਹੜਾ ਤਿੱਬਤ ਤੋਂ ਇਹ 6 ਦਿਨਾਂ ਦੇ ਵਿੱਚ ਲੈ ਆਉਂਦੇ ਸੀ। ਤਾਂ ਉਹ ਕਹਿੰਦੇ ਨੇ ਵੀ ਉਹ ਜਦੋਂ ਚੀਜ਼ਾਂ ਬੰਦ ਹੋਈਆਂ ਨੇ, ਤਾਂ Mechuka ਦੀ ਜ਼ਿੰਦਗੀ ਜਾਂ ਇੱਥੋਂ ਦੇ ਲੋਕਾਂ ਦੀ ਜ਼ਿੰਦਗੀ ਕੇਰਾਂ ਦੁੱਭਰ ਹੋ ਗਈ ਸੀ। ਪਰ ਹਜੇ ਵੀ ਕਹਿੰਦੇ ਉਨੀ ਸੁਖਾਲੀ ਹੈ ਨਹੀਂ, ਕਿਉਂਕਿ ਸਮਾਨ ਇਹਨਾਂ ਨੂੰ ਲਿਆਉਣਾ ਪੈਂਦਾ ਥੱਲੋਂ, ਠੀਕ ਆ। ਤੇ ਸੜਕਾਂ ਦੀ, ਰੋਡ ਦੀ ਕੰਡੀਸ਼ਨ ਕੱਲ੍ਹ ਆਪਾਂ ਦੇਖੀ ਆ ਵੀ ਕਿਵੇਂ ਦੀ ਆ। ਪਹਿਲਾਂ ਛੋਟੀ ਸੜਕ ਬਣੀ ਹੁੰਦੀ ਸੀ, ਹਨਾ, ਉਥੋਂ ਇਹ ਠੀਕ ਠਾਕ ਇਹਨਾਂ ਰਹਿੰਦਾ ਸੀ। ਪਿਛਲੇ 3 ਸਾਲਾਂ ਤੋਂ ਇਹਨਾਂ ਨੇ ਛੋਟੀ ਸੜਕ ਨੂੰ ਚੌੜੀ ਕਰਨ ਦਾ ਕੰਮ ਤੋਰ ਲਿਆ ਤੇ 3 ਸਾਲ ਹੋ ਗਏ ਕਹਿੰਦੇ ਉਹ ਬਣੀ ਨਹੀਂ ਹੈਗੀ ਹਜੇ ਤੱਕ। ਤੇ ਹੁਣ ਮੈਨੂੰ ਲੱਗਦਾ ਕਹਿੰਦੇ 3 ਜਾਂ 4 ਸਾਲ ਹੋਰ ਲੱਗ ਜਾਣਗੇ। 7 ਸਾਲਾਂ ਦੇ ਵਿੱਚ ਉਹ ਸੜਕ ਬਣਨੀ ਆ। 7 ਸਾਲਾਂ ਦੇ ਵਿੱਚ ਵੀ ਉਸ ਸੜਕ ਨੂੰ ਬਣਾਉਣ ਦਾ ਰੀਜ਼ਨ ਇਹ ਰਿਹਾ ਵੀ ਜਿਹੜੇ ਪਹਿਲਾਂ ਕੰਟਰੈਕਟਰਾਂ ਨੂੰ ਟੈਂਡਰ ਦਿੱਤਾ ਹੋਇਆ ਸੀ, ਠੇਕੇਦਾਰਾਂ ਨੂੰ, ਉਹ ਠੇਕੇਦਾਰ ਕਹਿੰਦੇ ਕਰਪਟ ਨਿਕਲੇ, ਉਹਨਾਂ ਨੇ ਵਧੀਆ ਕੰਮ ਨਹੀਂ ਕੀਤਾ। 3 ਸਾਲਾਂ ਦੇ ਵਿੱਚ ਤਿੰਨ ਠੇਕੇ ਦੀਆਂ ਕੰਪਨੀਆਂ ਨੂੰ ਬਲੈਕ ਲਿਸਟ ਕੀਤਾ। ਉਸ ਤੋਂ ਬਾਅਦ ਹੁਣ ਜਾ ਕੇ BRO ਵਾਲੇ ਕੰਮ ਕਰਨ ਲੱਗੇ ਨੇ। ਤੇ ਹੁਣ ਵੀ ਕਹਿੰਦੇ ਫਿਰ ਛੇੜਿਆ ਹੋਇਆ ਟਾਂਟਾ ਤਾਂ ਘੱਟੋ ਘੱਟ 2 ਜਾਂ 3 ਸਾਲ ਤਾਂ ਲੱਗ ਹੀ ਜਾਣਗੇ। ਇਹ ਸਾਰੀਆਂ ਗੱਲਾਂ ਮੈਨੂੰ ਜਿਹੜੇ ਸਾਡੇ ਹੋਟਲ ਦੇ ਮਾਲਕ ਨੇ, ਉਹਨਾਂ ਕੋਲੋਂ ਸੁਣਨ ਨੂੰ ਮਿਲੀਆਂ ਨੇ। ਲਓ ਜੀ, ਹੁਣ ਆਪਾਂ ਕੱਢ ਰਹੇ ਹਾਂ ਜੀ ਗੇੜਾ ਮੋਟਰਸਾਈਕਲ ਤੇ। ਜਿੰਨਾ ਕੁ ਆਪਾਂ ਤੁਰ ਫਿਰ ਕੇ ਦੇਖ ਸਕਦੇ ਸੀ, ਦੇਖ ਲਿਆ, ਨਾਲੇ ਮਾੜੀ ਮੋਟੀ ਸੈਰ ਕਰ ਲਈ। ਹੁਣ ਜਿਹੜੀਆਂ ਥਾਵਾਂ ਤੇ ਆਪਾਂ ਜਾਣਾ, ਉਹ ਥੋੜ੍ਹੀਆਂ ਜਿਹੀਆਂ ਦੂਰ ਨੇ, ਕੁਛ ਕੁ ਅੱਜ ਦੇਖ ਲਾਂਗੇ, ਕੁਛ ਕੁ ਕੱਲ੍ਹ ਨੂੰ ਦੇਖ ਲਾਂਗੇ। ਤੇ ਹੁਣ ਆਪਾਂ ਮੋਟਰਸਾਈਕਲ ਤੇ ਚੱਲੇ ਹਾਂ ਜੀ ਇੱਕ ਟਰੈਕ ਕਰਨ। ਟਰੈਕ ਦਾ ਆਪਾਂ ਮੈਪ ਵੀ ਲਾ ਸਕਦੇ ਹਾਂ, ਪਰ ਮੈਪ ਜਿਹੜਾ ਹੈਗਾ ਇੱਥੇ ਕੰਮ ਨਹੀਂ ਕਰਦਾ, ਇੰਟਰਨੈਟ ਨਹੀਂ ਚੱਲ ਰਿਹਾ। ਰਾਤ ਇੰਟਰਨੈਟ ਵਧੀਆ ਸੀ, ਏਅਰਟੈਲ ਚੱਲਦਾ ਸੀ, ਪਰ ਸਵੇਰੇ ਇੰਟਰਨੈਟ ਬੰਦ ਹੋ ਗਿਆ ਜਮਾਂ। ਇਹ ਆ ਗਿਆ ਜੀ ਮੇਨ ਗੇਟ। ਇੱਥੇ ਲਿਖਿਆ ਹੋਇਆ welcome to Mechuka, ਪਰਲੇ ਪਾਸਿਓਂ ਲਿਖਿਆ ਹੋਇਆ, ਇਹ ਤਾਂ ਬਾਹਰ ਜਾਣ ਵਾਲਾ ਰਸਤਾ। ਇੱਥੇ ਲਿਖਿਆ ਹੋਇਆ thanks, visit again. ਹੁਣ ਇੱਥੇ ਫੋਟੋ ਫਾਟੋ ਵੀ ਖਿੱਚ ਲਈਏ ਯਾਰ ਲੱਗਦੇ ਹੱਥ। ਆਹ ਲਿਖਿਆ ਹੋਇਆ ਉੱਪਰ, ਧੁੱਪ ਜਿਹੀ ਪੈ ਰਹੀ ਆ, welcome to Mechuka town.
ਉਧਰਲੇ ਪਾਸੇ ਸਾਰਾ ਮੇਚੂਕਾ ਸ਼ਹਿਰ ਰਹਿ ਗਿਆ। ਇਹ ਆ ਜੀ ਨਦੀ ਉਹ, ਇਹਦਾ ਨਾਮ ਹੈਗਾ ਯਾਰਗਮਛੂ ਰਿਵਰ। ਜਿਹੜਾ ਮੇਚੂਕਾ ਵਾਲਾ ਵਿਚਾਲੇ ਚੂ ਪੈਂਦਾ ਨਾ, ਉਹ ਇਸ ਨਦੀ ਨਾਲ ਹੀ ਰਿਲੇਟ ਕਰਦਾ। ਇਸ ਨਦੀ ਦੇ ਪਾਣੀ ਨੂੰ ਹੀ ਮੰਨਦੇ ਨੇ ਵੀ ਇਹਦਾ ਬਰਫ਼ ਵਰਗਾ ਪਾਣੀ ਜਿਹੜੀ ਮਤਲਬ ਸਕਿਨ ਨੂੰ ਪ੍ਰੋਬਲਮ ਆ ਜਾਂ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ, ਇਹ ਪਾਣੀ ਠੀਕ ਕਰਦਾ। ਤੇ ਜੇ ਕਿਤੇ ਆਪਾਂ ਜ਼ਿਆਦਾ ਬੁੱਧ ਧਰਮ ਵਾਲੀਆਂ ਥਾਵਾਂ ਤੇ ਜਾਂਦੇ ਆ ਨਾ, ਤਾਂ ਉੱਥੇ ਆਪਾਂ ਨੂੰ ਇਹੋ ਜਿਹੇ ਵਾਟਰਫਾਲ, ਇਹੋ ਜਿਹੀਆਂ ਨਦੀਆਂ ਜ਼ਿਆਦਾਤਰ ਦੇਖਣ ਨੂੰ ਮਿਲ ਜਾਂਦੀਆਂ ਨੇ, ਜਿਹੜਾ ਕਿ ਇਹ ਚੀਜ਼ ਨਾਲ ਰਿਲੇਟ ਕਰਦੀ ਆ ਵੀ ਉਹ ਨਦੀ ਜਾਂ ਉਹ ਵਾਟਰਫਾਲ ਜਾਂ ਉਹ ਪਾਣੀ ਤੁਹਾਡੀਆਂ ਸਰੀਰ ਦੀਆਂ ਬਿਮਾਰੀਆਂ ਨੂੰ ਠੀਕ ਕਰਦਾ। ਤੇ ਬਹੁਤ ਸੋਹਣਾ ਯਾਰ ਲੱਗ ਰਿਹਾ ਮੈਨੂੰ। ਇੱਥੇ ਡਰੋਨ ਚਾਹੀਦਾ, ਉੱਪਰ ਡਰੋਨ ਉੱਡਦਾ ਹੋਵੇ, ਪਰ ਡਰੋਨ ਦੇ ਨਾ ਥੋੜ੍ਹੇ ਜਿਹੇ ਪੰਗੇ ਨੇ ਯਾਰ। ਉਹ ਨਾ ਪਰਮਿਸ਼ਨਾਂ ਤੋਂ ਬਿਨਾਂ ਉਡਾਉਣੇ, ਜਾਂ ਕਈ ਵਾਰ ਕੋਈ ਐਸੀ ਥਾਂ ਤੇ ਉਡਾਤਾ ਜਿੱਥੇ ਮਤਲਬ ਮਨਾਹੀ ਆ, ਫਿਰ ਉਦੋਂ ਪੰਗਾ ਪੈ ਸਕਦਾ। ਹੁਣ ਮੇਰਾ ਜੀ ਕਰਦਾ ਇੱਥੇ ਡਰੋਨ ਉਡਾਈਏ। ਉਹ ਸਾਹਮਣੇ ਆਰਮੀ ਦਾ ਕੈਂਪ ਆ, ਠੀਕ ਆ, ਪਰਲੇ ਪਾਸੇ ਉਧਰ ਨੂੰ ਸਾਰਾ ਤਿੱਬਤ ਰਹਿ ਗਿਆ, ਚਾਈਨਾ ਬਾਰਡਰ ਰਹਿ ਗਿਆ। ਜੇ ਚਾਈਨਾ ਬਾਰਡਰ ਦੀ ਗੱਲ ਕਰੀਏ, ਇੱਥੋਂ ਸਾਰਾ 30 ਕਿਲੋਮੀਟਰ ਆ ਉਹ। ਕੁਛ ਇੱਕ ਪੁਆਇੰਟ ਹੈਗਾ ਜਿੱਥੇ ਤੱਕ ਆਪਾਂ ਜਾ ਸਕਦੇ ਹਾਂ। ਜਿਵੇਂ ਆਪਾਂ ਬੁਮਲਾ ਪਾਸ ਗਏ ਸੀ ਤਵਾਂਗ ਦੇ ਵਿੱਚ, ਉੱਥੇ ਆਪਾਂ ਚੀਨੀ ਫੌਜੀ ਨਾਲ ਹੱਥ ਵੀ ਮਿਲਾ ਕੇ ਆਏ ਸੀ। ਇੱਧਰਲੇ ਪਾਸੇ ਇੱਕ ਪੁਆਇੰਟ ਕੀਤਾ ਹੋਇਆ ਤੈਅ ਵੀ ਇੱਥੇ ਤੱਕ ਤੁਸੀਂ ਜਾ ਸਕਦੇ ਹੋ। ਸਾਹਮਣੇ ਉਧਰਲੇ ਪਾਸੇ ਕਹਿੰਦੇ ਚਾਈਨਾ ਬਾਰਡਰ ਆ, ਉਹਨੂੰ ਪਰ ਤੁਸੀਂ ਦੇਖ ਨਹੀਂ ਸਕਦੇ, ਉਦੋਂ ਤੱਕ ਪਹੁੰਚ ਨਹੀਂ ਸਕਦੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਨਾ ਉੱਪਰ ਆ ਗਏ ਆ ਯਾਰਗਮਛੂ ਰਿਵਰ ਦੇਖਣ ਵਾਸਤੇ। ਨਾਂ ਹੀ ਬਾਹਲਾ ਸੋਹਣਾ ਇਹਦਾ ਹਨਾ, ਯਾਰਗਮਛੂ। ਤੇ ਆਹ ਸਾਹਮਣੇ ਸਾਰਾ ਮੇਚੂਕਾ ਸ਼ਹਿਰ ਆ। ਇਹ ਜਦੋਂ ਆਪਾਂ ਟਰੈਕ ਕਰਕੇ ਉੱਪਰ ਜਾਵਾਂਗੇ ਨਾ ਪਹਾੜ ਤੋਂ, ਉੱਥੋਂ ਤੁਹਾਨੂੰ ਦਿਖਾਵਾਂਗੇ। ਇਹ ਬਸ ਐਂ ਵੀ ਅੱਖਾਂ ਨਾਲ ਜਿਹੜਾ ਦੇਖਣ ਦਾ ਸਵਾਦ ਆ ਇਹਨੂੰ, ਸ਼ਾਇਦ ਤੁਹਾਨੂੰ ਓਨਾ ਕੈਮਰੇ 'ਚ ਵੀ ਨਾ ਆਉਂਦਾ ਹੋਵੇ। ਮੈਨੂੰ ਬਹੁਤ ਐਕਸਾਈਟਮੈਂਟ ਹੋਈ ਆ ਤੇ ਮੈਨੂੰ ਬਹੁਤ ਸਵਾਦ ਆਇਆ ਇੱਥੇ ਪਹੁੰਚ ਕੇ, ਕਿਉਂਕਿ ਇੱਕ ਤਾਂ ਮੇਰਾ ਜ਼ੋਰ ਬਹੁਤ ਲੱਗਿਆ ਇੱਥੇ ਪਹੁੰਚਣ ਵਾਸਤੇ, ਹਨਾ। ਦੂਜੀ ਵਾਰੀ ਮੈਂ ਆਇਆ ਇੱਥੇ, ਪਿਛਲੀ ਵਾਰੀ ਮੈਂ 30 ਕਿਲੋਮੀਟਰ ਪਹਿਲਾਂ ਮੁੜ ਗਿਆ ਸੀ ਤੇ 30 ਕਿਲੋਮੀਟਰ ਪਹਿਲਾਂ ਇਹੋ ਜਿਹੀ ਸੋਹਣੀ ਚੀਜ਼ ਛੱਡ ਕੇ ਮੁੜ ਗਿਆ ਸੀ ਮੈਂ। ਤਾਂ ਹੀ ਉਸ 30 ਕਿਲੋਮੀਟਰ ਵਾਸਤੇ ਮੈਂ 3000 ਕਿਲੋਮੀਟਰ ਦੁਬਾਰੇ ਸਫ਼ਰ ਤੈਅ ਕੀਤਾ। ਤੇ ਆਹ ਦੇਖੋ, ਇੱਧਰੋਂ ਦਿਖਾਵਾਂ, ਆਹ ਸੀ ਉਹ ਸਾਹਮਣੇ ਪੁਲ ਜਿੱਥੇ ਆਪਾਂ ਖੜ੍ਹ ਕੇ ਹੁਣੇ ਆਹ ਵੀਡੀਓ ਮੈਂ ਬਣਾ ਕੇ ਆਇਆ ਤੇ ਇਸ ਪੁਲ ਨੂੰ ਕ੍ਰਾਸ ਕੀਤਾ ਆਪਾਂ। गाइयाँ वहाँ पे। ये क्या चीज़ है? हैं?
ये वाला आप लोग क्या बोलता है ये?
खा लूँ?
खा ले।
अच्छा है।
हाँ, हम भी खा लिया। वहाँ थाना।
आड़ू।
आड़ू, आड़ू।
आड़ू बोलते हैं हम इसको।
हम लोग भी ये खुम्बू बोलता है, खुम्बू।
अच्छा, खुम्बू।
और पंजाब से आया है ना? घूमने के लिए?
घूमने के लिए।
हाँ, बाइक में आया?
देखो, पंजाब नंबर गाड़ी।
इतना दूर से?
और?
पहाड़ में जाना था ना ये वाला।
हाँ, ये जाना है तो अभी मुझे लगा कि अभी थोड़ी धूप ज़्यादा है।
धूप ज़्यादा है, सुबह जाना है।
सुबह जाना है?
सुबह ये जाना है, ये झंडा लगाया था ना?
हाँ जी, झंडे के साथ साथ।
झंडा के साथ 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 जाए, ऊपर झंडा था ना? ऊपर रास्ता है सीधा।
सुबह कितने बजे?
मॉर्निंग जाना है 5 बजे।
अच्छा।
4 बजे।
दीदी, बोतल देना पानी की।
कितना?
एक बोतल दे दो।
नॉर्मल वाला ना?
ठंडा, ठंडा।
आजा।
ये जो छोटी है, एक और दे दो। कितने हो गए?
20 रुपये।
ਮੋਟਰਸਾਈਕਲ ਆਪਾਂ ਸਾਹਮਣੇ ਖੜ੍ਹਾ ਕਰਤਾ। ਇੱਥੇ ਕੋਈ ਪੁਆਇੰਟ ਨਹੀਂ ਬਣਿਆ ਹੋਇਆ, ਕੋਈ ਐਰੋ ਨਹੀਂ ਲੱਗਿਆ ਹੋਇਆ। ਲੋਕਲ ਬੰਦਿਆਂ ਨੂੰ ਪੁੱਛ ਲਓ, ਉਹ ਤੁਹਾਨੂੰ ਦੱਸ ਦੇਣਗੇ। ਬਾਕੀ ਜਿਹੜਾ ਪੁਲ ਕ੍ਰਾਸ ਕਰਦੇ ਨਾ, ਪੁਲ ਕ੍ਰਾਸ ਕਰਕੇ ਖੱਬੇ ਪਾਸੇ ਨੂੰ ਮੁੜਾਂਗੇ, ਨਾਲ ਦੀ ਨਾਲ ਇੱਥੋਂ ਟਰੈਕ ਸ਼ੁਰੂ ਹੋ ਜਾਂਦਾ। ਤੇ ਟਰੈਕ ਵੀ ਜਿਹੜਾ ਇਹ ਸਿੱਧਾ ਹੀ ਆ, ਇੱਥੇ ਐ ਨਹੀਂ ਹੈਗਾ ਵੀ ਕੋਈ ਰਾਹ ਬਣਿਆ ਹੋਇਆ ਜਾਂ ਕਿਵੇਂ ਵੀ। ਤੁਸੀਂ ਦੇਖੋ ਸਾਹਮਣੇ ਫਰੇਮ 'ਚ ਕਿੰਨਾ ਸੋਹਣਾ ਲੱਗ ਰਿਹਾ ਯਾਰ, ਇਹਦੇ ਵਿੱਚ ਦੀ ਤੁਰ ਕੇ ਆਪਾਂ ਜਾਣਾ। ਬਹੁਤ ਸੋਹਣਾ ਤੇ ਸਾਫ਼ ਟਰੈਕ ਆ, ਆਲੇ ਦੁਆਲੇ ਘਾਹ ਹੀ ਘਾਹ, ਸੁੱਖਾ ਹੀ ਸੁੱਖਾ ਲੱਗਿਆ ਹੋਇਆ। ਤੇ ਟਰੈਕ ਜਿਹੜਾ ਆਪਣਾ ਇੱਥੋਂ ਹੈਗਾ, ਮੈਨੂੰ ਲੱਗਦਾ 500 ਮੀਟਰ ਦੇ ਨੇੜੇ ਤੇੜੇ ਹੋਣਾ। ਬਾਕੀ ਅੱਗੇ ਜਾ ਕੇ ਪਤਾ ਲੱਗੂ ਕਿੰਨਾ ਕੁ ਹੋਰ ਜਾਣਾ ਪੈਣਾ। ਜਿੱਥੇ ਤੱਕ ਮੇਰੀ ਨਿਗਾਹ ਵੱਜ ਰਹੀ ਆ, ਉਹ ਸਾਰਾ 500 ਮੀਟਰ ਆ। ਤੇ ਤਿੱਖਾ ਪਹਾੜ ਆ ਸਿੱਧਾ। ਇਹੋ ਜਿਹਾ ਟਰੈਕ ਮੈਂ ਕਦੇ ਕੀਤਾ ਨਹੀਂ ਹੈਗਾ। ਅੱਗੇ ਟਰੈਕ ਕਰਦੇ ਨਾ, ਉੱਥੇ ਕੱਚੇ ਰਾਹ ਬਣੇ ਹੁੰਦੇ ਨੇ, ਐਰੋ ਲੱਗੇ ਹੁੰਦੇ ਨੇ। ਇੱਥੇ ਕੋਈ ਐਰੋ ਊਰੋ ਨਹੀਂ ਹੈਗਾ। ਆਲੇ ਦੁਆਲੇ ਘਾਹ ਹੀ ਘਾਹ, ਸੁੱਖਾ ਹੀ ਸੁੱਖਾ, ਮਲੀ ਚੱਲੋ ਤੇ ਤਾਹਾਂ ਚੜ੍ਹੀ ਚੱਲੋ। ਮਜ਼ਾਕ ਕਰਦਾ, ਕਿਤੇ ਇਸੇ ਗੱਲ ਤੇ ਘੇਰ ਲਓ ਮੈਨੂੰ। ਲਓ ਜੀ, 200 ਮੀਟਰ ਦੇ ਨੇੜੇ ਤੇੜੇ ਆਪਾਂ ਚੜ੍ਹ ਕੇ ਆ ਗਏ ਆਂ। ਥੱਲੇ ਤਾਂ ਵੈਸੇ ਕੋਈ ਨਿਸ਼ਾਨੀ ਲੱਗੀ ਨਹੀਂ ਹੋਈ, ਇੱਥੇ ਆ ਫਲੈਗ ਜ਼ਰੂਰ ਲੱਗੇ ਹੋਏ ਨੇ, ਬੋਧੀਆਂ ਦੇ ਪ੍ਰੋਟੈਕਸ਼ਨ ਮੰਤਰਾ। ਥੱਲੋਂ ਲੋਕਲ ਬੰਦਿਆਂ ਨੇ ਦੱਸਿਆ ਸੀ ਵੀ ਜਿੱਥੇ ਆਹ ਫਲੈਗ ਟੰਗੇ ਹੋਏ ਨੇ, ਇਹਦੇ ਨਾਲ ਨਾਲ ਤੁਸੀਂ ਤਾਂਹ ਨੂੰ ਚੜ੍ਹਨਾ। ਇੱਥੇ ਨਿੱਕੀਆਂ ਨਿੱਕੀਆਂ ਪੌੜੀਆਂ ਜਿਹੀਆਂ ਬਣੀਆਂ ਹੋਈਆਂ ਨੇ, ਇੱਥੋਂ ਪਤਾ ਲੱਗਦਾ ਵੀ ਲੋਕ ਇੱਥੋਂ ਚੜ੍ਹਦੇ ਹੋਣਗੇ ਤਾਂਹ ਨੂੰ। ਬਾਕੀ ਜਾਨਵਰਾਂ ਦੇ ਖੁਰਾਂ ਦੇ ਨਿਸ਼ਾਨ ਵੀ ਨੇ। ਪਹੁੰਚਦੇ ਆ ਉਹ ਸਾਹਮਣੇ, 200 ਮੀਟਰ ਜਾਣਾ ਆ। 2 ਕੁ ਵਜੇ ਦਾ ਟਾਈਮ ਹੋ ਗਿਆ, 4:30, 5 ਵਜੇ ਨੂੰ ਇੱਥੇ ਮੌਸਮ ਠੰਡਾ ਹੋ ਜਾਊਗਾ ਤੇ ਉਦੋਂ ਫਿਰ ਸਵਾਦ ਆਊਗਾ ਇਹਨੂੰ ਦੇਖਣ ਦਾ। ਆਹ ਜਿਹੜਾ ਸਾਰਾ ਪਹਾੜ ਆ ਨਾ ਸਾਹਮਣੇ ਇਹ ਵਾਲਾ ਬਾਈ, ਇਹ ਸੁੱਖੇ ਨਾਲ ਭਰਿਆ ਪਿਆ। ਇੰਨਾ ਸੁੱਖਾ ਪੀ ਪੀ ਮਰ ਜਾਓਗੇ ਓਏ। ਤੇ ਚੜ੍ਹਦੇ ਆਪਾਂ ਤਾਂਹ ਨੂੰ।
ਹੁਣ ਪਹਾੜ ਚੜ੍ਹੇ ਆ, ਪਸੀਨਾ ਆਇਆ, ਹੁਣ ਲੱਗਦਾ ਵੀ ਯਾਰ ਧੁੱਪ ਬਹੁਤ ਜ਼ਿਆਦਾ ਤਿੱਖੀ ਆ ਤੇ ਗਰਮੀ ਆ। ਆਪਾਂ ਨੂੰ ਤਾਂ ਚਲੋ ਲੱਗਦੀ ਨਹੀਂ, ਆਪਾਂ ਤਾਂ ਪਹਿਲਾਂ ਹੀ ਗਰਮ ਇਲਾਕੇ 'ਚ ਰਹਿੰਦੇ ਆ, ਹਨਾ। ਇਹ ਹਮੇਸ਼ਾ ਲੋਕ ਜਿਹੜੇ ਇੱਥੋਂ ਵਾਲੇ ਨੇ, ਇਹ ਠੰਡੇ 'ਚ ਹੀ ਰਹਿੰਦੇ ਰਹੇ ਨੇ। ਤੇ ਇੱਥੋਂ ਦੇ ਲੋਕ ਹੁਣ ਇਹ ਕਹਿੰਦੇ ਨੇ ਵੀ ਕਿਸੇ ਟਾਈਮ ਸਾਨੂੰ ਆਪਦਾ ਜਿਹੜਾ ਰਸੋਈ ਵਾਲਾ ਸਮਾਨ ਹੁੰਦਾ, ਜਿਹੜਾ ਕਿ ਆਪਾਂ ਫਰਿੱਜ ਤੋਂ ਬਾਹਰ ਰੱਖੀਏ ਖਰਾਬ ਹੋ ਜਾਂਦਾ ਆਪਣੇ ਵਾਲੇ ਪਾਸੇ ਤਾਂ ਗਰਮੀਆਂ 'ਚ, ਹਨਾ। ਤਾਂ ਇਹ ਕਹਿੰਦੇ ਵੀ ਕਿਸੇ ਟਾਈਮ ਸਾਨੂੰ ਪੂਰਾ ਪੂਰਾ ਸਾਲ ਫਰਿੱਜ ਦੀ ਲੋੜ ਨਹੀਂ ਪੈਂਦੀ ਸੀ, ਸਮਾਨ ਸਾਡਾ ਖਰਾਬ ਨਹੀਂ ਹੁੰਦਾ ਸੀ ਜੇ ਅਸੀਂ ਖੁੱਲ੍ਹੇ 'ਚ ਰੱਖ ਦਿੰਦੇ ਸੀ। ਹੁਣ ਕਹਿੰਦਾ ਸਾਨੂੰ ਫਰਿੱਜ ਵਰਤਣੇ ਪੈ ਰਹੇ ਨੇ। ਇੱਥੇ ਕਹਿੰਦਾ ਗਰਮੀ ਹੋ ਗਈ, ਦਿਨੋਂ ਦਿਨ ਜਿਹੜੀ ਠੰਡ ਆ ਉਹ ਘਟਦੀ ਜਾਂਦੀ ਆ। ਅੱਗੇ 7-7, 8-8 ਮਹੀਨੇ ਠੰਡ ਪੈਂਦੀ ਹੁੰਦੀ ਸੀ, ਕਹਿੰਦਾ ਹੁਣ 6 ਮਹੀਨੇ ਪੈਂਦੀ ਆ। ਤੇ ਇਹਦਾ ਮੈਂ ਤੁਹਾਨੂੰ ਕਾਰਨ ਦੱਸਦਾ ਇੱਕ ਕੀ ਆ। ਆਹ ਦੇਖੋ, ਜਿਵੇਂ ਹੁਣ ਮੇਰੇ ਵਰਗੇ ਇੱਥੇ ਟੂਰਿਸਟ ਆਉਂਦੇ ਨੇ ਨਾ, ਪਹਾੜ ਚੜ੍ਹਦੇ ਨੇ, ਉਹਨਾਂ ਨੂੰ ਪਿਆਸ ਲੱਗਦੀ ਆ, ਹਨਾ। ਫਿਰ ਉਹ ਪਾਣੀ ਦੀਆਂ ਬੋਤਲਾਂ ਲਿਆਉਂਦੇ ਨੇ, ਪੀ ਕੇ ਪਾਣੀ ਇੱਥੇ ਹੀ ਸਿੱਟ ਜਾਂਦੇ ਨੇ, ਠੀਕ ਆ। ਆਹ ਸਿਗਰਟ ਦੀ ਡੱਬੀ ਪਈ ਆ, ਆਹ ਪਾਣੀ ਦੀਆਂ ਬੋਤਲਾਂ ਪਈਆਂ ਨੇ ਪਲਾਸਟਿਕ, ਉਹ ਉੱਧਰਲੇ ਪਾਸੇ ਰੈੱਡ ਬੁੱਲ ਪਈ ਆ। ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਕਿਤੇ ਨਾ ਕਿਤੇ ਗਰਮੀ ਦੇ ਵਿੱਚ ਯੋਗਦਾਨ ਪਾਉਂਦੀਆਂ ਨੇ। ਹੁਣ ਸ਼ਹਿਰ ਤਾਂ ਸਾਰਾ ਥੱਲੇ ਬੈਠਾ, ਉਹਨਾਂ ਨੂੰ ਕੀ ਪਤਾ ਵੀ ਇੱਥੇ ਕੀ ਹੋਈ ਜਾਂਦਾ। ਉਹਨਾਂ ਦੇ ਮਨ 'ਚ ਹੈ ਹੀ ਨਹੀਂ ਵੀ ਅਸੀਂ ਐਵੇਂ ਗੰਦ ਵੀ ਪਾਉਣਾ ਹੁੰਦਾ ਜਾਂ ਇਹ ਵੀ ਇੱਕ ਜ਼ਿੰਦਗੀ ਦਾ ਹਿੱਸਾ ਗੰਦ ਪਾਉਣਾ। ਇਹ ਜਦੋਂ ਆਪਣੇ ਵਾਲੇ ਟੂਰਿਸਟ ਇੱਥੇ ਆਉਂਦੇ ਨੇ, ਉਹ ਪਾ ਕੇ ਜਾਂਦੇ ਨੇ, ਫਿਰ ਇਹਨਾਂ ਨੂੰ ਪਤਾ ਲੱਗਦਾ। ਫਿਰ ਹੌਲੀ ਹੌਲੀ ਬੋਰਡ ਲੱਗਣ ਲੱਗ ਜਾਂਦੇ ਨੇ, ਫਿਰ ਉੱਥੇ ਸਪੈਸ਼ਲ ਲਿਖਿਆ ਆ ਜਾਂਦਾ ਵੀ ਜੇ ਤੁਸੀਂ ਇੱਥੇ ਪਲਾਸਟਿਕ ਸਿੱਟੋਗੇ, ਗੰਦ ਪਾਓਗੇ, ਤੁਹਾਨੂੰ ਫਾਈਨ ਲਾਵਾਂਗੇ। ਹੁਣ ਸਿੱਕਮ ਦੇ ਵਿੱਚ ਪਲਾਸਟਿਕ ਬੈਨ ਆ, ਉੱਥੇ ਆਪਾਂ 10-10 ਵਾਲੀਆਂ, 20-20 ਰੁਪਏ ਵਾਲੀਆਂ ਪਾਣੀ ਦੀਆਂ ਬੋਤਲਾਂ ਲੈ ਕੇ ਦੁਕਾਨਾਂ ਤੋਂ ਪੀ ਨਹੀਂ ਸਕਦੇ। ਉੱਥੇ ਤੁਸੀਂ ਥਰਮੋਸ ਲਓ ਆਪਦੀ, ਉਹਦੇ ਵਿੱਚ ਪਾਣੀ ਭਰੋ ਤੇ ਉਸੇ ਨੂੰ ਹੀ ਸਾਰਾ ਦਿਨ ਵਰਤੋ। ਨਹੀਂ ਫਿਰ ਜਿਹੜੀ ਤੁਹਾਨੂੰ ਉੱਥੇ ਬੋਤਲ ਮਿਲੂਗੀ, ਉਹ ਮਿਲੂਗੀ 2 ਲੀਟਰ ਵਾਲੀ, ਠੀਕ ਆ। ਬੰਦਾ ਉਹਨੂੰ ਖਾਸਾ ਟਾਈਮ ਪੀਂਦਾ, ਫਿਰ ਸਾਂਭ ਕੇ ਰੱਖ ਲੈਂਦਾ, ਉਹ ਡਿੱਗਦਾ ਵੀ ਨਹੀਂ, ਚੰਗਾ ਲੱਗਦਾ। ਤਾਂ ਕਰਕੇ ਉਹਨਾਂ ਨੇ ਜਿੰਨਾ ਕੁ ਉਹ ਆਪਦਾ ਉਪਾਅ ਕਰ ਸਕਦੇ ਨੇ, ਓਨਾ ਕੁ ਉਹਨਾਂ ਨੇ ਕੀਤਾ ਹੋਇਆ ਸਿੱਕਮ ਵਾਲਿਆਂ ਨੇ। ਮੇਘਾਲਿਆ ਦੇ ਵਿੱਚ ਪਲਾਸਟਿਕ ਬੈਨ ਆ, ਹਨਾ। ਤਾਂ ਇਹ ਚੀਜ਼ਾਂ ਹੌਲੀ ਹੌਲੀ ਕਰਕੇ ਫਿਰ ਅਗਲੇ ਵੀ ਚੂੜੀ ਕੱਸ ਦਿੰਦੇ ਨੇ, ਫਿਰ ਟੂਰਿਸਟਾਂ ਦਾ ਹੀ ਨਾਮ ਖਰਾਬ ਹੁੰਦਾ ਤੇ ਫਿਰ ਉਹਨਾਂ ਨੂੰ ਵੀ ਇਹ ਹੋਰ ਤਰੀਕੇ ਨਾਲ ਵਰਤਣ ਲੱਗ ਜਾਂਦੇ ਨੇ। ਜਿਵੇਂ ਆਪਾਂ ਨੂੰ ਮਨਾਲੀ ਵਾਲੇ ਫੁੱਲ ਪਾਉਂਦੇ ਨੇ, ਕਿਸੇ ਟਾਈਮ ਫਿਰ ਇੱਧਰਲੇ ਲੋਕ ਵੀ ਫੁੱਲ ਪਾਉਣ ਲੱਗ ਜਾਣਗੇ ਜੀ। ਚਲੋ, ਗਿਆਨ ਬਹੁਤ ਹੋ ਗਿਆ, ਹੁਣ ਤਾਹਾਂ ਨੂੰ ਚੜ੍ਹਦੇ ਆਂ। ਇੱਥੇ ਨਿਰੀ ਮਿੱਟੀ ਆ। ਜਦੋਂ ਤੁਸੀਂ ਇਹੋ ਜਿਹਾ ਕੋਈ ਟਰੈਕ ਕਰਨਾ ਹੁੰਦਾ ਨਾ, ਉਦੋਂ ਕਦੇ ਵੀ ਨਿੱਕਰ ਨਾ ਪਾ ਕੇ ਆਓ, ਕਿਉਂਕਿ ਕਈ ਵਾਰ ਇਹੋ ਜਿਹੇ ਬੂਟੇ ਹੁੰਦੇ ਨੇ ਖੁਰਕ ਵਾਲੇ, ਆਪਾਂ ਨੂੰ ਤਾਂ ਪਤਾ ਨਹੀਂ ਹੁੰਦਾ, ਕਿਤੇ ਐਵੇਂ ਖੁਰਕ ਪੈ ਜੇ ਲੱਤਾਂ ਤੇ, ਕੋਈ ਇਨਫੈਕਸ਼ਨ ਹੋ ਜੇ, ਹਨਾ। ਹਮੇਸ਼ਾ ਪੂਰੀ ਲੋਅਰ ਪਾ ਕੇ ਆਓ। ਦੂਜਾ, ਇਹੋ ਜਿਹਾ ਟਰੈਕ ਕਦੇ ਵੀ ਮੀਂਹ ਦੇ ਵਿੱਚ ਨਾ ਕਰੋ, ਕਿਉਂਕਿ ਇਹ ਨਿਰੀ ਦਲਦਲ ਬਣ ਜਾਂਦੀ ਹੈ, ਗਾਰਾ ਬਣ ਜਾਂਦਾ, ਫਿਰ ਇੱਥੇ ਪੈਰ ਤਿਲਕ ਕੇ ਸੱਟ ਖਾਣ ਵਾਲਾ ਕੰਮ ਹੋ ਜਾਂਦਾ। ਇਹ ਤਾਂ ਹੁਣੇ ਥੋੜ੍ਹਾ ਜਿਹਾ ਡੇਂਜਰਸ ਲੱਗੀ ਜਾਂਦਾ, ਦੇਖੋ ਥੱਲੇ ਜਮਾਂ ਸਿੱਧਾ ਹੀ ਆ, ਹਨਾ, ਇੱਥੋਂ ਜਮਾਂ ਤਾਂਹ ਨੂੰ ਸਿੱਧਾ ਜਾਣਾ।
ਲੋ ਜੀ, Mechuka ਦੇ ਵਿਊ ਪੁਆਇੰਟ ਤੇ ਆਪਾਂ ਪਹੁੰਚ ਗਏ ਆ। ਜਿਹੜਾ ਆਹ ਬੁੱਧਾ ਮੰਤਰ, ਪ੍ਰੋਟੈਕਸ਼ਨ ਮੰਤਰਾ ਜਾ ਰਿਹਾ ਨਾ, ਇਹ ਉੱਪਰ ਦੀ ਉੱਪਰ, ਉੱਪਰ ਦੀ ਉੱਪਰ ਜਾਈ ਜਾਂਦਾ। ਜਿੱਥੇ ਤੱਕ ਮਰਜ਼ੀ ਤੁਸੀਂ ਲੰਘ ਜਾਓ, ਜਿਹੜਾ ਤੁਹਾਨੂੰ ਵਿਊ ਦਿਖੂਗਾ ਸ਼ਹਿਰ ਦਾ, ਉਹ ਆਹੀ ਚੀਜ਼ ਦਿਖੂਗੀ। ਉਧਰਲੇ ਪਾਸੇ ਸੂਰਜ ਪੈ ਰਿਹਾ ਹਜੇ, ਤੇ ਆਹ ਸਾਰਾ ਸ਼ਹਿਰ ਤੇ ਇੱਥੇ ਤੱਕ ਆਹ ਵਾਲਾ, ਬਾਕੀ ਜਿਹੜੇ ਇੱਧਰ ਨੂੰ ਕੈਂਪ ਬਣੇ ਹੋਏ ਨੇ ਜਾਂ ਹੋਰ, ਇਹ ਸਾਰੀ Mechuka ਵੈਲੀ ਆ। ਜਿਹੜਾ ਮੇਨ ਟਾਊਨ ਆ Mechuka, ਉਹ ਆਹ ਵਾਲਾ, ਜਿੱਥੇ 6000 ਦੇ ਨੇੜੇ ਤੇੜੇ ਬੰਦਾ ਰਹਿੰਦਾ। ਇੱਥੋਂ ਆਪਾਂ ਇੱਧਰ ਨੂੰ ਜਾਵਾਂਗੇ, ਠੀਕ ਆ। ਇਸ ਪਹਾੜ ਦੇ ਪਿਛਲੇ ਪਾਸੇ ਇੱਕ ਪਿੰਡ ਆ ਡੋਜਲਿੰਗ, ਜਿੱਥੇ ਕਿ ਸਲਮਾਨ ਖਾਨ ਦੀ ਕੋਈ ਫਿਲਮ ਦੀ ਸ਼ੂਟਿੰਗ ਹੋਈ ਸੀ। ਤੇ ਨਾ ਤਾਂ ਮੈਂ ਫਿਲਮ ਦੇਖੀ ਆ ਤੇ ਨਾ ਮੈਨੂੰ ਪਤਾ ਹੀ ਆ ਵੀ ਕਿਹੜੀ ਫਿਲਮ ਦੀ ਸ਼ੂਟਿੰਗ ਹੋਈ ਆ, ਪਰ ਇੱਥੇ ਪੁਆਇੰਟ ਲੱਗੇ ਹੋਏ ਨੇ, ਉਹਨੂੰ ਸਲਮਾਨ ਖਾਨ ਪੁਆਇੰਟ ਕਹਿ ਦਿੰਦੇ ਨੇ। ਉਹ ਸਾਹਮਣੇ ਕਿੱਧਰ ਗਿਆ? ਆਹ ਸੀ, ਮੈਂ ਤੁਹਾਨੂੰ ਥੋੜ੍ਹਾ ਜ਼ੂਮ ਕਰਕੇ ਦਿਖਾਉਣਾ। ਆਹ ਦੇਖੋ, ਜਿਹੜਾ ਆਹ ਨਾ ਆਹ ਵਾਲਾ, ਇਹ ਹੈਗਾ ਰਨਵੇ। ਇੱਥੇ ਹੈਲੀਕਾਪਟਰ ਜਾਂ ਛੋਟੇ ਜਿਹੜੇ ਜਹਾਜ਼ ਹੁੰਦੇ ਨੇ, ਉਹ ਉਤਰਦੇ ਨੇ, ਠੀਕ ਹੈ। ਤੇ ਸਲਮਾਨ ਖਾਨ ਵੀ ਕਹਿੰਦੇ ਹੈਲੀਕਾਪਟਰ ਨਾਲ ਇੱਥੇ ਉਤਰਿਆ ਸੀ। ਫਿਰ Mechuka ਵੈਲੀ ਤੋਂ, ਇਸ Mechuka ਸ਼ਹਿਰ ਤੋਂ ਸਾਈਕਲ ਚਲਾ ਕੇ 5 ਕਿਲੋਮੀਟਰ ਉਸ ਪੁਆਇੰਟ ਤੇ ਗਿਆ ਸੀ, ਉੱਥੇ ਸ਼ੂਟਿੰਗ ਹੋਈ ਸੀ। ਤੇ ਇੱਧਰਲੇ ਪਾਸੇ ਤਿੱਬਤ ਰਹਿ ਗਿਆ, ਚਾਈਨਾ ਰਹਿ ਗਿਆ, ਸਾਰਾ ਪਾਸਾ ਇੱਧਰਲਾ, ਠੀਕ ਆ। ਇਹ ਆ ਜੀ ਵਿਊ ਪੁਆਇੰਟ Mechuka ਦਾ। ਉਧਰਲੇ ਪਾਸੇ ਸੂਰਜ ਪੈਣ ਕਰਕੇ ਥੋੜ੍ਹੀ ਜਿਹੀ ਕਲੈਰਿਟੀ ਘੱਟ ਆ ਰਹੀ ਆ, ਵਿਚਾਲੇ ਚੱਲ ਰਹੀ ਆ ਯਾਰ ਗਮਸ਼ੂ ਰਿਵਰ, ਤੇ ਵਧੀਆ ਮਾਹੌਲ ਆ। ਮੈਨੂੰ ਤਾਂ ਬਹੁਤ ਸੋਹਣੀ ਚੀਜ਼ ਲੱਗੀ ਇਹ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਵਧੀਆ ਚੀਜ਼ ਆ, ਪਰ ਦੂਰ ਬਹੁਤ ਪੈਂਦੀ ਆ ਇਹ, ਤਾਂ ਕਰਕੇ ਅੱਜ ਦੀ ਡੇਟ ਦੇ ਵਿੱਚ ਇੱਥੇ ਟੂਰਿਸਟ ਬਹੁਤ ਜ਼ਿਆਦਾ ਘੱਟ ਆ। ਆਪਣਾ ਹੋਮ ਸਟੇ ਵੀ ਸਾਰਾ ਖਾਲੀ ਪਿਆ। ਜਿਹੜੇ ਅਸੀਂ ਪੰਜ ਛੇ ਜਾਣੇ ਰਾਤ ਆਏ ਆ, ਉਹ ਬੰਗਾਲ ਵਾਲੇ, ਸੌਰੀ, ਅਸਾਮ ਵਾਲੇ ਮੁੰਡੇ ਤੇ ਮੈਂ, ਅਸੀਂ ਹੋਈ ਆ। ਬਾਕੀ ਹੋਰ ਸ਼ਹਿਰ ਦੇ ਵਿੱਚ ਮੈਂ ਲਗਭਗ ਚਾਰ ਪੰਜ ਟੂਰਿਸਟ ਦੇਖੇ ਨੇ, ਬਾਕੀ ਸਾਰਾ ਸ਼ਹਿਰ ਇਹਨਾਂ ਦਾ ਲੋਕਲ ਬੰਦਿਆਂ ਨਾਲ ਆ। ਲੋ ਜੀ, ਇਸ ਵੈਲੀ ਨੂੰ ਘੁੰਮਣ ਵਾਸਤੇ ਸਭ ਤੋਂ ਵਧੀਆ ਮੌਸਮ ਲੱਗਦਾ ਵੀ ਸਤੰਬਰ ਤੇ ਅਕਤੂਬਰ। ਉਸ ਤੋਂ ਬਾਅਦ ਫਿਰ ਇੱਥੇ ਠੰਡ ਵੱਧ ਜਾਂਦੀ ਆ। ਜਿਹੜੇ ਇਹ ਪਹਾੜ ਆਪਾਂ ਨੂੰ ਹੁਣ ਦੇਖਣ ਨੂੰ ਮਿਲ ਰਹੇ ਨੇ, ਜਾਂ ਜਿਹੜੀ ਵਿਜ਼ੀਬਿਲਟੀ ਜਾਂ ਇੱਥੋਂ ਵਿਊ ਪੁਆਇੰਟ ਤੋਂ Mechuka ਦੇਖਣ ਨੂੰ ਮਿਲ ਰਿਹਾ ਨਾ, ਇਹ ਉਸ ਤੋਂ ਬਾਅਦ ਬਾਕੀ ਮਹੀਨਿਆਂ ਦੇ ਵਿੱਚ ਨਹੀਂ ਦੇਖਣ ਨੂੰ ਮਿਲਦਾ, ਕਿਉਂਕਿ ਇੱਥੇ ਨਾ ਬੱਦਲਵਾਈ ਜਿਹੀ ਹੋਈ ਰਹਿੰਦੀ ਆ, ਮੀਂਹ ਕਰਕੇ ਜਾਂ ਠੰਡ ਕਰਕੇ ਫਿਰ ਵਿਜ਼ੀਬਿਲਟੀ ਜ਼ੀਰੋ ਹੋਣ ਵਾਲਾ ਕੰਮ ਹੋ ਜਾਂਦਾ। ਹੁਣ ਤਾਂ ਆਪਾਂ ਨੂੰ ਇੱਥੋਂ ਵਧੀਆ ਸ਼ਹਿਰ ਦਿਖ ਰਿਹਾ Mechuka। ਤਿੱਖੀ ਧੁੱਪ ਲੱਗੀ ਹੋਈ ਆ, ਰਾਤ ਨੂੰ ਠੰਡ ਹੋ ਜਾਂਦੀ ਆ, ਹੁਣ ਮੱਠੀ ਮੱਠੀ ਠੰਡ ਵੀ ਲੱਗ ਰਹੀ ਆ, ਧੁੱਪ ਵੀ ਆ, ਹਵਾ ਵੀ ਚੱਲ ਰਹੀ ਆ, ਸਭ ਤਰ੍ਹਾਂ ਦਾ ਬੈਸਟ ਮੌਸਮ ਆ ਇਹ ਸਤੰਬਰ ਦੇ ਵਿੱਚ, ਮੈਂ ਜਿਹੜਾ ਐਕਸਪੀਰੀਅੰਸ ਕੀਤਾ। ਸ਼ਾਇਦ ਅਕਤੂਬਰ 'ਚ ਵੀ ਐਵੇਂ ਦਾ ਹੀ ਹੋਵੇ, ਪਰ ਸਤੰਬਰ 'ਚ ਹੀ ਆਇਓ ਤਾਂ ਜ਼ਿਆਦਾ ਵਧੀਆ ਗੱਲ ਆ, ਹਨਾ। ਜਿਹੜੀ ਵਿਜ਼ੀਬਿਲਟੀ ਹੁਣ ਆਪਾਂ ਨੂੰ ਦੇਖਣ ਨੂੰ ਮਿਲਦੀ ਆ, ਜਿਹੜੇ ਵਿਊ ਆਪਾਂ ਨੂੰ ਹੁਣ ਦੇਖਣ ਨੂੰ ਮਿਲਣਗੇ, ਉਹ ਬਾਕੀ ਮਹੀਨਿਆਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਣੇ, ਠੀਕ ਆ। ਤੇ ਹੁਣ ਆਪਾਂ 10 ਕੁ ਮਿੰਟ ਇੱਥੇ ਬਹਿੰਦੇ ਆ, ਫੋਟੋਆਂ ਫੂਟੋਆਂ ਖਿੱਚਦੇ ਆ। ਚੱਲ ਵੀ ਯਾਰ ਗਮਸ਼ੂ, ਚੱਲੀਏ ਹੁਣ ਠਾਹ ਨੂੰ। ਉੱਪਰ ਪਹੁੰਚਣ ਤੇ ਚੜ੍ਹਾਈ ਤੇ ਘੱਟੋ ਘੱਟ ਆਪਾਂ ਨੂੰ 1.5 ਘੰਟਾ ਲੱਗ ਗਿਆ ਸੀ। ਚੜ੍ਹਾਈ ਕਰਨੀ ਚਾਹੇ ਜ਼ਿੰਦਗੀ ਦੇ ਵਿੱਚ, ਚਾਹੇ ਟਰੈਕ ਦੇ ਵਿੱਚ, ਜ਼ੋਰ ਲੱਗਦਾ, ਮਿਹਨਤ ਲੱਗਦੀ ਆ। ਮਾੜੀ ਜਿਹੀ ਗਲਤੀ ਹੋ ਜੇ ਮਾੜਾ ਜਿਹਾ ਪੈਰ ਤਿਲਕ ਜੇ, ਮਿੰਟੋ ਮਿੰਟ ਬੰਦਾ ਟਰੈਕ ਤੋਂ ਵੀ ਥੱਲੇ ਤੇ ਆਪਦੀ ਜ਼ਿੰਦਗੀ ਵਾਲੇ ਕੰਮਾਂ ਕਾਰਾਂ 'ਚ ਵੀ ਥੱਲੇ ਜਾ ਵੜਦਾ। ਇੱਥੋਂ ਹੁਣ ਆਪਾਂ ਇੱਕ ਤਰ੍ਹਾਂ ਦਾ ਪਹਿਲਾ, ਦੂਜਾ ਤੇ ਤੀਜਾ ਪਹਾੜ ਚੜ੍ਹ ਗਏ ਸੀ। ਇਦੂੰ ਗਾਂਹ ਇੱਕ ਉਹ ਪਹਾੜ ਆ, ਆਹ ਵਾਲਾ, ਇਦੂੰ ਗਾਂਹ ਇੱਕ ਹੋਰ ਆ। ਜਿੰਨਾ ਮਰਜ਼ੀ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਚੜ੍ਹੀ ਚੱਲੋ, ਹਨਾ। ਤੇ ਆਪਾਂ ਤਾਂ ਇੱਕ ਵਿਊ ਪੁਆਇੰਟ ਦੇਖਣਾ ਸੀ, Mechuka ਸ਼ਹਿਰ ਤਾਹਾਂ ਤੋਂ ਕਿਵੇਂ ਦਾ ਲੱਗਦਾ, ਉਹ ਆਪਾਂ ਦੇਖ ਲਿਆ। ਹੁਣ ਆਪਾਂ ਥੱਲੇ ਨੂੰ ਚੱਲਦੇ ਆਂ। ਮੋਟਰਸਾਈਕਲ ਆਪਣਾ ਉੱਥੇ ਹੀ ਖੜ੍ਹਾ। ਇਹ ਲੋਕ ਇਮਾਨਦਾਰ ਬਹੁਤ ਨੇ ਯਾਰ, ਕੋਈ ਨਹੀਂ ਤੁਹਾਡੀ ਕੋਈ ਚੀਜ਼ ਛੇੜਦਾ, ਕੁਛ ਨਹੀਂ ਛੇੜਦਾ। ਮੈਂ ਵੈਸੇ ਕਿਸੇ ਖੇਤਰ ਦਾ, ਕਿਸੇ ਥਾਂ ਦਾ ਨਾਂ ਨਹੀਂ ਲੈਂਦਾ। ਸਾਡੇ ਇੱਕ ਵਾਰੀ ਐਂ ਮੋਟਰਸਾਈਕਲ ਦੇ ਉੱਤੇ ਬੂਟ ਟੰਗੇ ਹੋਏ ਸੀ, ਸਾਡੇ ਬੂਟ ਗਿੱਲੇ ਹੋ ਗਏ, ਮੇਰੇ ਤੇ ਸੁੱਖੀ ਦੇ। ਅਸੀਂ ਮੋਟਰਸਾਈਕਲ ਦੇ ਬੂਟ ਰੱਖ ਤੇ, ਤੇ ਮਾੜਾ ਜਿਹਾ ਐਵੇਂ ਦਾ ਹੀ ਅਸੀਂ ਇੱਕ ਟਰੈਕ ਕਰਨ ਆ ਗਏ। ਤੇ ਜਦੋਂ ਅਸੀਂ ਵਾਪਸ ਆਏ ਆ ਨਾ, ਸਾਡੇ ਮੋਟਰਸਾਈਕਲ ਦੇ ਉੱਤੇ ਬੂਟ ਨਹੀਂ ਸੀ ਨਾ, ਉਹਦਾ ਵੀ ਜੋੜਾ ਚੱਕ ਕੇ ਲੈ ਗਏ, ਮੇਰਾ ਜੋੜਾ ਵੀ ਚੱਕ ਕੇ ਲੈ ਗਏ। ਬਾਹਲਾ ਸਿੱਧਾ ਰਾਹ ਯਾਰ, ਪੈਰਾਂ ਤੇ ਗ੍ਰਿਪ ਰੱਖਣਾ ਪੈਂਦਾ। ਇਹ ਟਰੈਕ ਟਰੂਕ ਜੇ ਦੇਖਣ ਨੂੰ ਸੋਹਣੇ ਲੱਗਦੇ ਹੁੰਦੇ ਨੇ, ਪਰ ਬਹੁਤ ਸਾਵਧਾਨੀ ਨਾਲ ਚੱਲਣਾ ਪੈਂਦਾ ਹੁੰਦਾ। ਸਿੱਧਾ ਹੀ ਹੈ ਜਮਾਂ ਟਰੈਕ, ਇੱਥੇ ਕੋਈ ਪੌੜੀਆਂ ਪੂੜੀਆਂ ਵੀ ਨਹੀਂ ਹੈਗੀਆਂ। ਮੀਂਹਾਂ ਦੇ ਦਿਨਾਂ ਦੇ ਵਿੱਚ ਤਾਂ ਇੱਥੇ 200% ਪੈਰ ਤਿਲਕ ਸਕਦਾ। ਤੇ ਅੱਧਾ ਕੁ ਟਰੈਕ ਲਗਭਗ ਆਪਾਂ ਕਵਰ ਕਰ ਲਿਆ ਤੇ ਉੱਥੋਂ ਦਾ ਸਿੱਧਾ ਤੁਰ ਕੇ ਹੀ ਆ, ਪਲੇਨ ਹੀ ਆ। ਬਸ ਆਹੀ ਇੱਕ ਪਹਾੜ ਉਤਰਨਾ ਆਪਾਂ ਤੇ ਇਹਦੀ ਨਿਸ਼ਾਨੀ ਲੱਗੀ ਹੋਈ ਆ, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ, ਬਸ ਉਹਦੇ ਨਾਲ ਨਾਲ ਉਤਰ ਜਾਣਾ। ਕਿਤੇ ਕਿਤੇ ਪੌੜੀਆਂ ਬਣੀਆਂ ਹੋਈਆਂ ਨੇ ਤੇ ਕਿਤੇ ਕਿਤੇ ਜਮਾਂ ਸਿੱਧਾ ਹੀ ਆ ਰਾਹ। ਯਾਰ ਐਡੇ ਸੋਹਣੇ ਘਰ ਬਣੇ ਹੋਏ ਨੇ ਨਾ ਯਾਰ, ਜਿਵੇਂ ਕਾਰਟੂਨਾਂ ਦੇ ਵਿੱਚ ਨਹੀਂ ਦਿਖਾਉਂਦੇ ਹੁੰਦੇ ਰੰਗ ਬਰੰਗੇ ਜਿਹੇ ਘਰ, ਉਵੇਂ ਬਣੇ ਹੋਏ ਨੇ। ਚੜ੍ਹਦੇ ਤੋਂ ਚੜ੍ਹਦਾ, ਚੜ੍ਹਦੇ ਤੋਂ ਚੜ੍ਹਦੀਆਂ ਹੱਟਾਂ ਬਣੀਆਂ ਹੋਈਆਂ ਨੇ। ਆਹ ਦੇਖੋ, ਇੱਕ ਤਾਂ ਘਰ ਮੇਰੇ ਜਮਾਂ ਪਿਛਲੇ ਪਾਸੇ, ਆਹ ਦੇਖੋ ਕਲਰ ਕੰਟਰਾਸਟ ਇਹਨਾਂ ਦੇ, ਘੈਂਟ ਗੱਲਬਾਤ ਆ।